ਤਰਨਤਾਰਨ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ, ਜਦੋਂ ਤਰਨਤਾਰਨ ਵਿੱਚ ਸਰਗਰਮ ਪ੍ਰਭ ਦਾਸੂਵਾਲ ਗੈਂਗ ਦੇ 4 ਮੈਂਬਰਾਂ ਨੂੰ ਪੁਲਿਸ ਨੇ ਇੱਕ ਮੁਕਾਬਲੇ ਤੋਂ ਬਾਅਦ ਜ਼ਖਮੀ ਕਰਕੇ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਨੂੰ ਹਸਪਤਾਲ ਵਿੱਚ ਭੇਜ ਦਿੱਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਡਾਕਟਰ ਰਣਜੋਤ ਗਰੇਵਾਲ, SSP ਤਰਨਤਾਰਨ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਪ੍ਰਭ ਦਾਸੂਵਾਲ ਗੈਂਗ ਡਾਕਟਰ ਚੋਪੜਾ ਕਲੀਨਿਕ ਭਿੱਖੀਵਾਲ ਤੋਂ ਫਿਰੌਤੀ ਲਈ ਫੋਨ ਲਗਾ ਰਿਹਾ ਸੀ। ਉਸ ਤੋਂ ਬਾਅਦ ਥਾਣਾ ਪੱਟੀ ਦੇ ਖੇਤਰ ਵਿਖੇ ਵੀ ਇਸੇ ਗੈਂਗ ਦੇ 4 ਮੈਂਬਰਾਂ ਨੇ ਜਾ ਕੇ ਫਾਇਰਿੰਗ ਕੀਤੀ। ਇਸ ਗੈਂਗ ਨੂੰ ਪੁਲਿਸ ਨੇ ਘੇਰ ਲਿਆ। ਉਸ ਤੋਂ ਬਾਅਦ ਹੋਏ ਮੁਕਾਬਲੇ ਵਿੱਚ ਜ਼ਖਮੀ ਹਾਲਤ ਵਿੱਚ 4 ਮੈਂਬਰਾਂ, ਜਿਨ੍ਹਾਂ ਦੇ ਨਾਂ ਗੁਰਜੰਟ ਸਿੰਘ, ਰਣਦੀਪ ਸਿੰਘ, ਜਗਸ਼ੀਰ ਸਿੰਘ ਅਤੇ ਮਲਕੀਤ ਸਿੰਘ ਨੂੰ ਇੱਕ ਪਿਸਤੌਲ 30 ਬੋਰ, ਇੱਕ ਰਾਈਫਲ 315 ਬੋਰ ਅਤੇ ਇੱਕ ਰਾਈਫਲ 12 ਬੋਰ ਸਮੇਤ ਗ੍ਰਿਫਤਾਰ ਕਰ ਲਿਆ। ਤਰਨਤਾਰਨ ਪੁਲਿਸ ਦੇ DSP ਅਤੇ ਹੋਰ ਇੰਸਪੈਕਟਰਾਂ ਦੀ ਸਖਤ ਮਿਹਨਤ ਕਾਰਨ ਹੋ ਸਕਿਆ ਹੈ।
ਹੈਗਾ। ਇਹਨਾਂ ਨੂੰ ਪ੍ਰਭ ਦਾਸੂਵਾਲ ਦੀ ਫਿਰੌਤੀ ਦੀਆਂ ਕਾਲਸ ਆ ਰਹੀਆਂ ਸੀਗੀਆਂ, ਜਿਹਦੇ ਬਾਰੇ ਪਹਿਲਾਂ ਪਰਚਾ ਵੀ ਦਰਜ ਸੀਗਾ। ਉਸ ਤੋਂ ਬਾਅਦ ਇਹਨਾਂ ਮੁੰਡਿਆਂ ਨੇ ਹੀ 11:35 ਮਿੰਟ ਤੇ ਸੇਂਟ ਕਬੀਰ ਕਨਵੈਂਟ ਸਕੂਲ, ਜੋ ਕਿ ਸਦਰ ਪੱਟੀ 'ਚ ਹੈ, ਚੌਂਕੀ ਘੜਿਆਲੇ ਦਾ ਏਰੀਆ ਪੈਂਦਾ, ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਗੇਟ ਦੇ ਸਾਹਮਣੇ। ਉੱਥੇ ਵੀ ਐਕਸਟੋਰਸ਼ਨ ਦਾ ਮਸਲਾ ਸੀ। ਇਹਨਾਂ ਦੋਨਾਂ ਇਨਸੀਡੈਂਟਸ ਤੋਂ ਬਾਅਦ ਤਰਨਤਾਰਨ ਪੁਲਿਸ ਵੱਲੋਂ ਬਹੁਤ ਹੀ ਬਹਾਦਰੀ ਨਾਲ ਤੇ ਸੂਝ-ਬੂਝ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਸੀ। ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਪੁਲਿਸ ਪਾਰਟੀ, ਜਿਹਦੇ ਵਿੱਚ ਸਾਡੇ DSP ਸਾਹਿਬ ਭਿੱਖੀ ਜੀ, DSP ਪੱਟੀ, ਸਾਡੇ ਇੰਚਾਰਜ CIA, SHO, ਸਾਰੀ ਜਿਹੜੀ ਸਾਡੀ ਪੁਲਿਸ ਪਾਰਟੀ ਹੈ, ਉਹ ਫੋਲੋ ਕਰਦੇ ਕਰਦੇ ਹੌਟ ਚੇਜ਼ ਦੇ ਵਿੱਚ ਪਿੰਡ ਦਾਸੂਵਾਲ ਪਹੁੰਚੇ। ਪਿੰਡ ਦਾਸੂਵਾਲ ਦੇ ਵਿੱਚ ਗੁਰਸਾਹਿਬ ਸਿੰਘ, ਜੋ ਕਿ ਪ੍ਰਭ ਦਾਸੂਵਾਲ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਅਤੇ ਐਸੋਸੀਏਟ ਹੈ, ਉਹਦੇ ਘਰ ਦੇ ਆਸ-ਪਾਸ ਘੇਰਾ ਪਾਇਆ। ਪੁਲਿਸ ਕੋਲ ਇਹ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਬੰਦੇ ਨੇ, ਇਹ ਸਾਰੇ ਭੱਜ ਕੇ ਇੱਥੇ ਪਹੁੰਚੇ। ਲੋਕੇਸ਼ਨ ਤੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਚਾਰ ਬੰਦੇ ਜੋ ਕਿ ਹੈ ਇੰਜਰਡ ਹੋਏ ਨੇ। ਇਹਨਾਂ ਦੇ ਨਾਮ ਹਨ ਰਣਦੀਪ ਸਿੰਘ, ਗੁਰਜੰਟ ਸਿੰਘ, ਜਗਸ਼ੀਰ ਸਿੰਘ ਅਤੇ ਮਲਕੀਤ ਸਿੰਘ। ਇਹਨਾਂ ਚੋਂ ਸਾਰੇ ਜਿਹੜੇ ਮੁੰਡੇ ਨੇ, ਇਹ ਪ੍ਰਭ ਦਾਸੂਵਾਲ ਦੇ ਕਲੋਜ਼ ਐਸੋਸੀਏਟਸ ਨੇ ਤੇ ਉਹਦੇ ਲਈ ਕੰਮ ਕਰਦੇ ਨੇ। ਤੇ ਇਹਨਾਂ ਸਾਰਿਆਂ ਦਾ ਇਨਕਾਊਂਟਰ ਦੇ ਵਿੱਚ ਇਹਨਾਂ ਨੂੰ ਗੋਲੀ ਲੱਗੀ ਹੈ ਅਤੇ ਇਹਨਾਂ ਨੂੰ ਸਾਰਿਆਂ ਨੂੰ ਇੰਜਰੀ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਜਾਰੀ ਹੈ।